ਜਸਵੀਰ ਜੀ, ਤੁਸੀਂ ਸੰਯੁਕਤ ਮੋਰਚੇ ਤੋਂ ਲੈ ਕੇ ਅੱਜ ਤੱਕ ਹੈ ਨਾ ਆਲਮੋਸਟ ਸਾਰੀਆਂ ਜਥੇਬੰਦੀਆਂ ਦੇ ਆਗੂਆਂ ਨੂੰ ਵੀ ਮਿਲੇ ਹੋ ਤੇ ਉਹਨਾਂ ਵਰਕਰਾਂ ਨੂੰ ਵੀ ਮਿਲ ਰਹੇ ਹੋ, ਮਤਲਬ ਜਿਹਨੇ ਵੀ ਹੈ ਨਾ ਨਾਲ ਤੁਰ ਰਹੇ ਨੇ, ਕਿਉਂਕਿ ਹੁਣ ਪੰਦਰਾਂ ਅਗਸਤ ਲੰਘੀ ਹੈ ਤੇ ਤੁਸੀਂ ਟਰੈਕਟਰ ਮਾਰਚ ਨਿਕਾਲਿਆ ਸੀ। ਲੇਕਿਨ ਆਪਾਂ ਜੇਕਰ ਅੱਜ ਦੀ ਗੱਲ ਕਰੀਏ, ਪਹਿਲਾਂ ਤਾਂ ਇੱਕਾ ਦੁੱਕਾ ਜਥੇਬੰਦੀਆਂ ਦਾ ਨਾਮ ਆਉਂਦਾ ਸੀ, ਪਰ ਅੱਜ ਦੀ ਜੇਕਰ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਕਿ ਇੱਟ ਚੁੱਕੇ ਤੇ ਜਥੇਬੰਦੀ ਆਪਾਂ ਨੂੰ ਸਾਹਮਣੇ ਆ ਰਹੀ ਹੈ। ਕੀ ਕਾਰਨ ਹੈ ਕਿ ਜਿਹੜੀਆਂ ਜਥੇਬੰਦੀਆਂ ਇਹ ਇੱਕ ਝੰਡੇ ਥੱਲੇ ਇਕੱਠੀਆਂ ਹੋ ਕੇ ਨਹੀਂ ਕੰਮ ਕਰਦੀਆਂ ਆਪਸ 'ਚ? ਇਹਨਾਂ ਦਾ ਸੰਯੁਕਤ ਮੋਰਚੇ ਤੋਂ ਅੱਜ ਤੱਕ ਜੇਕਰ ਦੇਖੀਏ, ਇਸ ਤਰ੍ਹਾਂ ਹੋਣ ਦੀ ਬਜਾਏ ਇਹ ਬਹੁਤ ਦੂਰ ਗੈਪ ਪੈ ਗਿਆ ਇਹਨਾਂ ਦਾ ਪੈ ਗਿਆ ਇਹਨਾਂ ਦਾ।
ਸਾਨੂੰ ਇਹ ਚੀਜ਼ ਦਾ ਬੜਾ ਵੱਡਾ ਦੁੱਖ ਹੈ ਜੀ, ਕਿਉਂਕਿ ਜਥੇਬੰਦੀਆਂ ਦਾ ਏਕਾ ਤਾਂ ਹੋ ਸਕਦਾ ਜੇ ਉਹ ਆਪਣੀ ਹਉਮੈ ਛੱਡਣ।
ਜੀ। ਹੂੰ।
ਹਰ ਬੰਦੇ ਨੂੰ ਇਹ ਲੱਗਦਾ ਕਿ ਮੈਂ ਸਹੀ ਹਾਂ, ਫਲਾਨਾ ਗਲਤ ਆ।
ਹੂੰ।
ਜਦੋਂ ਕਿ ਲੜਾਈ ਉਹ ਵੀ ਸਾਰੀ ਲੋਕਾਂ ਦੀ ਲੜਦੇ ਆ, ਕੋਈ ਵੀ ਜਥੇਬੰਦੀ ਆ, ਹਰ ਜਥੇਬੰਦੀ ਲੋਕਾਂ ਦੀ ਲੜਾਈ ਲੜ ਰਹੀ ਆ।
ਜੀ।
ਫਿਰ ਉਹ ਲੜਦੇ ਆ ਤੇ ਜਦੋਂ ਲੋਕ ਉਹਨੂੰ ਸਹਿਯੋਗ ਦਿੰਦੇ ਆ ਤਾਂ ਉਹਨਾਂ ਨੂੰ ਇਹ ਭੁਲੇਖਾ ਪੈ ਜਾਂਦਾ ਕਿ ਸਿਰਫ ਮੈਂ ਸਹੀ ਆ, ਮੈਨੂੰ ਤਾਂ ਕਰਕੇ ਸਹਿਯੋਗ ਦੇ ਰਹੇ ਆ।
ਜੀ।
ਜਦੋਂ ਕਿ ਲੋਕ ਆਪਾਂ ਨੂੰ ਜਿਹੜਾ ਘਾਟਾ ਪੈ ਰਿਹਾ ਹੁੰਦਾ, ਉਹ ਘਾਟੇ ਨੂੰ ਰੋਕਣ ਦੀ ਖਾਤਰ ਉਹਨਾਂ ਨੂੰ ਸਹਿਯੋਗ ਦਿੰਦਾ। ਸ਼ਾਇਦ ਸਰਕਾਰਾਂ ਸਾਡੀ ਬਾਂਹ ਨਹੀਂ ਫੜਦੀਆਂ, ਅਸੀਂ ਜਥੇਬੰਦੀਆਂ ਦੇ ਨਾਲ ਜੁੜੀਏ ਤਾਂ ਕਿ ਜਿਹੜਾ ਸਾਡਾ ਨੁਕਸਾਨ ਹੋ ਰਿਹਾ ਉਹ ਨਾ ਹੋਵੇ।
ਹੂੰ। ਹੂੰ। ਜੀ।
ਜਦੋਂ ਲੋਕ ਜੁੜ ਜਾਂਦੇ ਆ ਤਾਂ ਉਹ ਇਸ ਭੁਲੇਖੇ 'ਚ ਆ ਜਾਂਦਾ ਵੀ ਸਿਰਫ ਜਿਹੜੀ ਯੋਗਤਾ ਉਹ ਸਿਰਫ ਸਾਡੇ 'ਚ ਹੀ ਆ, ਉਹ ਜਥੇਬੰਦੀ ਮਾੜੀ ਆ।
ਜੀ।
ਹੁਣ ਮੈਂ ਸਟੇਜ ਤੋਂ ਵੀ ਇਹ ਗੱਲ ਦਾ ਪ੍ਰਚਾਰ ਕਰਦਾ, ਜਿਹਦੇ ਸਾਡੇ ਇੱਥੇ ਸਿੱਧੂਪੁਰ ਜਥੇਬੰਦੀਆਂ ਕਿਲਾ ਕਿਲਾਪੁਰ ਰਾਏਪੁਰ ਜਦੋਂ ਰੇਲਾਂ ਰੋਕਣ ਦਾ ਸੱਦਾ ਮਿਲਿਆ ਸੀ, ਤਾਂ ਉੱਥੇ ਆਪਣੇ ਸਿੱਧੂਪੁਰ ਜਥੇਬੰਦੀਆਂ ਵੀ ਇਹ ਕਿਹਾ ਗਿਆ ਕਿ ਪਹਿਲਾਂ ਮੋਰਚਾ ਲੱਗਿਆ ਸੀਗਾ, ਉੱਥੇ ਕੁਝ ਕਿਸਾਨ ਜਥੇਬੰਦੀ ਦੇ ਆਗੂ ਮੋਰਚਾ ਵੇਚ ਆਏ।
ਜੀ। ਹੂੰ।
ਜਦੋਂ ਕਿ ਇਹ ਬਹੁਤ ਹੀ ਘਟੀਆ ਗੱਲ ਆ ਜਦੋਂ ਆਪਾਂ ਇੱਕ ਦੂਜੇ ਨੂੰ ਨਿੰਦਦੇ ਆ।
ਹੂੰ।
ਜੇ ਅੱਜ ਆਪਾਂ ਉਹਨਾਂ ਨੂੰ ਕਹਿੰਦੇ ਆ ਕਿ ਉਹ ਮੋਰਚਾ ਵੇਚ ਆਏ, ਤਾਂ ਆਪਣੇ ਤੇ ਵੀ ਉਹ ਦੂਸ਼ਣ ਲੱਗਾ, ਆਪਣੇ ਕੋਲੇ ਕਿਹੜੀ ਮੋਹਰ ਲੱਗੀ ਹੋਈ ਹੈ ਵੀ ਜਿਹੜਾ ਆਪਾਂ ਇਹ ਕੁਝ ਨਹੀਂ ਕਰਾਂਗੇ।
ਹੂੰ। ਜੀ।
ਉਹਦੇ ਕਰਕੇ ਲੋਕਾਂ ਦਾ ਸਹਿਯੋਗ ਘਟਦਾ ਜਥੇਬੰਦੀਆਂ ਨਾਲੋਂ, ਜਿੰਨਾ ਪਹਿਲਾਂ ਸੀਗਾ ਉਹ ਘਟ ਰਿਹਾ ਲੋਕਾਂ ਦਾ।
ਹੂੰ।
ਇਸ ਕਰਕੇ ਇਹ ਜੇ ਆਪਸ ਵਿੱਚ ਇੱਕ ਹੋ ਕੇ ਇੱਕ ਦੂਜੇ ਨੂੰ ਮਾੜੇ ਨਾ ਕਹਿਣ, ਸਿਰਫ ਮਤਭੇਦ ਹੋ ਸਕਦੇ ਆ ਉਹਨਾਂ ਦੇ, ਪਰ ਇੱਕ ਦੂਜੇ ਦੇ ਖਿਲਾਫ ਨਾ ਬੋਲਣ, ਤਾਂ ਲੋਕ ਇਹਨਾਂ ਨਾਲ ਪਹਿਲਾਂ ਨਾਲੋਂ ਦੁੱਗਣੇ ਜੁੜਨਗੇ।
ਹੂੰ। ਹੂੰ। ਹੂੰ।